ਬਾਬੇ ਯਾਰ, ਜਿਹੜਾ ਤੈਨੂੰ ਪੰਜ ਸੌ ਰੁਪਿਆ ਮਿਲਿਆ ਤੀ, ਮੈਨੂੰ ਅੱਧ ਦੇ ਦੇ।
ਤੈਨੂੰ ਅੱਧ ਕਾਹਦਾ ਦੇ ਦਾਂ ਮੈਂ?
ਹੋਰ ਅੱਧ ਦੇਵੇਂਗਾ ਨਹੀਂ? ਮੈਂ ਵੀ ਤਾਂ ਤੇਰੇ ਮਗਰ ਕੁੱਤੇ ਭਕਾਈ ਕਰਦਾ ਫਿਰਦਾ, ਮੈਂ ਮੋਬਾਈਲ ਦਾ ਰਿਚਾਰਜ ਕਰਾਉਣਾ।
ਕੁੱਤੇ ਭਕਾਈ ਦਾ ਕਰਦਾ, ਠੀਕ ਹੈ, ਮੈਂ ਮੰਨਦਾ। ਅੱਜ ਜਿਹੜੀਆਂ ਤੈਨੇ ਸੁੱਖਿਆਂ ਟਿੱਕੀਆਂ ਖਾਧੀ ਨੇ ਦੋ ਸੌ ਰੁਪਏ ਦੀਆਂ, ਉਹ ਕਿੱਧਰ ਗਈਆਂ?
ਓਏ ਮੈਂ ਤਾਂ ਨਹੀਂ ਖਾਧੀਆਂ, ਤੈਂ ਖਾਧੀਆਂ ਤੀ, ਮੈਂ ਤਾਂ ਇੰਨੀ ਕੁ ਲਈ ਤੀ।
ਮੈਂ ਤਾਂ ਅੱਧੀ ਕੁ ਖਾਧੀ ਹੈ, ਬਾਕੀ ਤਾਂ ਤਹੀਂ ਖਾਧੀ ਹੈ, ਇੱਕ ਅੰਗਰੇਜ਼ੀ ਦਾ ਅਧੀਆ ਲੈਤੇ ਸੀ ਤੈਨੇ ਉੱਥੇ।
ਓਏ ਅਧੀਆ ਮੈਂ ਕਦੋਂ ਪੀਤਾ? ਤੈਂ ਪੀਤਾ ਯਾਰ।
ਮੈਂ ਨਹੀਂ ਪੀਤਾ ਭਗਤਾ, ਮੈਂ ਨਹੀਂ ਪੀਤਾ, ਉਹਦੇ ਕੈਂਪਰ ਵਾਲੇ ਠੇਕੇ ਚੋਂ ਲੈਤੇ ਨਹੀਂ ਤੈਨੇ?
ਓਏ ਖਾ ਕੇ ਸੁੱਖਾ ਤੈਨੂੰ ਪਤਾ ਲੱਗਿਆ ਤੈਂ ਪੀਤਾ ਯਾਰ ਸਾਰਾ, ਮੈਂ ਤਾਂ ਪੈਣ ਦੀ ਅੱਧਾ ਹੀ ਕੁੱਟ ਲਾਈ ਤੀ ਉਹਦੇ ਵਿੱਚੋਂ।
ਅੱਛਾ, ਸਾਰੀ ਮੈਂ ਪੀ ਗਿਆ, ਐਨੀ ਮੇਰੀ ਕੈਨੀ ਕਪੈਸਿਟੀ ਹੈ ਵੀ ਮੈਂ ਪੀ ਜਾ।
ਤੇਰਾ ਦਾੜਾ ਚਿੱਟਾ ਹੋ ਗਿਆ ਆਹੀ ਪੀਂਦੇ ਦਾ, ਸੁੱਖਾ ਖਾਂਦੇ ਦਾ, ਹਜੇ ਤੂੰ ਕਪੈਸਿਟੀਆਂ ਪਰਖਦਾ, ਮੈਂ ਤਾਂ ਹਜੇ ਕੱਲ ਲੱਗਿਆ।
ਹਾਂ, ਤੂੰ ਕੱਲ ਦੀ ਪੀ ਜਾਂਦਾ, ਕੱਲ ਦੀ ਪੀ ਜਾਂਦਾ, ਮੇਰੇ ਕੋਲ ਤਾਂ ਰੁਪਈਏ ਪੰਜ ਬਚੇ ਨੇ, ਉਹ ਸਾਰੀ ਖਾ ਗਿਆ ਤੂੰ।
ਪੰਜ ਰੁਪਏ ਕਿਵੇਂ ਬਚੇ ਨੇ ਯਾਰ? ਕਿਉਂ ਗੱਪ ਮਾਰੀ ਜਾਂਦਾ? ਮੈਂ ਸਾਰੇ ਕਿਤੇ ਰੌਲਾ ਪਾ ਦੂੰਗਾ ਵੀ ਇਹ ਢੌਂਗੀ ਸਾਧ ਹੈ, ਇਹਦੇ ਲਵੇ ਕੁਛ ਨਹੀਂ ਹੈਗਾ। ਤੇਰੇ ਗੱਲਾਂ 'ਚ ਆ ਜਾਂਦੇ ਨੇ ਬੁੜੀਆਂ, ਤੂੰ ਗੰਨ- ਮੰਤਰ ਮਾਰੀ ਜਾਂਦਾ ਬੁੜੀਆਂ ਨੂੰ।
ਉਹ ਤੇਰੇ ਕਰਕੇ ਹੀ ਕਰਦਾ ਮੈਂ, ਤੇਰੇ ਕਰਕੇ ਹੀ ਕਰਦਾ, ਤੇਰਾ ਸਿਆਪਾ ਸੀਪਣਾ ਹੈ।
ਮੈਨੂੰ ਕੀ ਤੈਨੇ ਛੁਣਛਣਾ ਦਿੱਤਾ ਹੈ?
ਹਾਂ,
ਮੈਨੂੰ ਤੈਨੇ ਕੀ ਦਿੱਤਾ? ਕੁਛ ਨਹੀਂ ਦਿੱਤਾ ਤੈਨੇ ਮੈਨੂੰ।
ਮੈਂ ਚਾਹੁੰਦਾ ਮੈਂ ਤੈਨੂੰ ਮੈਂ ਸਰਾਲ ਲਿਆਉਂਗਾ ਇੱਕ ਵੱਡੀ ਸੱਤ ਫੁੱਟ ਦੀ।
ਟੱਟੂ ਲਿਆ ਕੇ ਦੇਗਾ ਤੂੰ ਸਰਾਲ?
ਹਾਂ, ਬੀਨ ਲਿਆ ਕੇ ਦਊਂਗਾ ਨਾਲੇ ਤੈਨੂੰ।
ਸਰਾਲ ਤਾਂ ਤੇ ਸਰਾਲ ਤਾਂ ਤੈਨੂੰ ਨਹੀਂ ਜੁੜੀ ਹੁਣ ਤੱਕ।
ਉਹ ਮੇਰੀ ਕਬੀਲਦਾਰੀ ਵੱਡੀ ਸੀ, ਮੈਂ ਕੀ ਕਰਾਂ?
ਉਹ ਸਾਰਾ ਦਿਨ ਤੀਵੀਆਂ ਦੇ ਪੱਤ ਸੁੰਘਦਾ ਫਿਰੀ ਜਾਂਦਾ, ਮੈਨੂੰ ਪਤਾ ਤੇਰੀ ਕਿਹੜੀ ਕਬੀਲਦਾਰੀ ਹੈ।
ਉਹ ਮੈਂ ਜਾਣਦਾ ਚੇਲਿਆ, ਤੈਨੂੰ ਵੀ ਜਾਣਦਾ, ਤੂੰ ਕਿਉਂ ਮੇਰਾ ਪਰਤਾ ਖੋਲਦਾ ਹੈ? ਮੈਂ ਜਾਣਦਾ ਤੈਨੂੰ।
ਤੂੰ ਮੈਨੂੰ ਕੀ ਜਾਣਦਾ, ਮੈਂ ਤੈਨੂੰ ਜਾਣਦਾ।
ਆਹੋ,
ਤੈਂ ਉਹਨਾਂ ਦੀ ਬੁੜੀ ਛੇੜੀ ਨਹੀਂ ਤਾਂ ਛਿੱਤਰ ਖਾਦੇ ਉਹ ਤੋਂ ਨਾਲੇ।
ਆ ਤੂੰ ਦਾਰੂ ਪੀ ਕੇ ਉੱਥੇ ਲਿਟਦਾ ਸੀ ਜੇ ਨੰਗਾ ਹੋ ਹੋ ਕੇ, ਉਦੋਂ ਕੀ ਕਰਦਾ ਸੀ?
ਮੈਂ ਤਾਂ ਇੱਕ ਪੇਗ ਲਾਇਆ ਤੀ ਆ,
ਹਾਂ, ਤੈਨੂੰ ਪੇਗਾ ਜੋ ਬੁੜੀ ਨੇ ਬਚ ਗਈ, ਮੈਂ ਛੁਡਾ ਤੇ ਤੈਨੂੰ, ਨਹੀਂ ਤੈਨੂੰ ਕੁੱਟ ਕੁੱਟ ਕੇ ਨਾ ਤੇਰੇ ਰਾਹ ਪਾ ਦਾਂਦੀ ਉਹ।
ਮੈਂ ਵੀ ਤੈਨੂੰ ਛੜਾਇਆ ਹੀ ਸੀ, ਤਾਂ ਹੀ ਤੂੰ ਬਚਿਆ ਫਿਰਦਾ, ਨਹੀਂ ਤੇਰਾ ਉੱਥੇ।
ਹਾਂ, ਉਹ ਬੱਸ ਕਰਿਆ ਕਰ, ਬੱਸ ਕਰਿਆ ਕਰ, ਆਪਦੇ ਘਰੇ ਰਹਿ ਤੂੰ, ਮੈਨੂੰ ਨਹੀਂ ਲੋੜ ਤੇਰੇ ਚੇਲਿਆਂ ਦੀ।
ਉਹ ਮੈਨੂੰ ਵੀ ਨਹੀਂ ਇਹੋ ਜਿਹੇ ਬਾਬੇ ਦੀ ਲੋੜ, ਪਰ ਮੇਰਾ ਅੱਧ ਦੇ।
ਹਾਂ ਲੈ, ਮੈਂ ਨਹੀਂ ਅੱਧ ਦਿੰਦਾ, ਮੈਂ ਕਿੱਥੋਂ ਦੇ ਅੱਧ?
ਹੋਰ ਹੋਰ ਕੌਣ ਦਊਗਾ?
ਅਰ ਉਦੋਂ ਰਾਜਸਥਾਨ ਦੇ ਮੇਲੇ ਤੇ ਗਿਆ ਸੀ, ਉਦੋਂ ਮੇਰੇ ਤੋਂ ਪੈਸੇ ਲਿੱਤੇ, ਕਿੱਥੇ ਨੇ ਉਹ?
ਕਿਹੜੇ ਪੈਸੇ ਦਿੱਤੇ ਤੇ ਤੈਨੇ? ਉੱਥੇ ਮੁਜਰਾ ਦੇਖ ਲਿਆ, ਉਹਦੇ ਵਿੱਚ ਲੱਗੇ ਜਿਹੜੇ ਤੈਨੇ ਪੰਜ ਚਾਰ ਸੌ ਦਿੱਤਾ ਸੀਗਾ। ਹੋਰ ਤੈਨੇ ਕਿੰਨੇ ਕੁ ਪੈਸੇ ਦੀ ਠੋਲੂ ਦਿੱਤੇ ਤੇ ਮੈਨੂੰ?
ਹੋਰ ਮੈਂ ਤੇਰੀ ਭੈਣ ਦਾ ਸੰਡੋਰਾ ਦੇ ਦਾਂ ਤੈਨੂੰ? ਹੋਰ ਕੀ ਦੇ ਦਾਂ ਮੈਂ ਤੈਨੂੰ?
ਹੋਰ ਦੇਵੇਂਗਾ ਨਹੀਂ ਅੱਧ?
ਹਾਂ, ਆਹੋ ਦੇ ਦਾ।
ਦੇਵੇਂਗਾ ਨਹੀਂ ਤੂੰ?
ਅਰ ਉਹਦੇ ਗੋਹ ਫੜੀ ਸੀ ਉਦੋਂ, ਉਹਦੇ ਪੈਸੇ ਮਸਾਲੇ ਵਾਸਤੇ ਮੈਂ ਹੀ ਨਹੀਂ ਲਿਆਤੀ ਪੈਸੇ।
ਉਹ ਕਿਹੜੇ ਲਿਆਏ ਤੀ ਤੂੰ ਪੈਸੇ?
ਹਾਂ,
ਉੱਥੋਂ ਛਿੱਤਰ ਖਾਦੇ ਤੈਨੇ, ਛਿੱਤਰ ਖਾ ਕੇ ਤੈਨੂੰ ਦੋ ਸੌ ਪਤਾ ਨਹੀਂ ਤਿੰਨ ਸੌ ਰੁਪਇਆ ਜੋੜਿਆ, ਉਹੀ ਤੂੰ ਭੈਣ ਦੀ ਆ ਕੇ ਸੁਣਾਉਣ ਲੱਗ ਜਾਣਾ ਮੈਨੂੰ।
ਉਹ ਫਿਰ ਛਿੱਤਰ ਤਾਂ ਤੇਰੇ ਕਰਕੇ ਹੀ ਖਾਦੇ ਮੈਨੇ।
ਮੇਰੇ ਕਰਕੇ ਰੋਟੀ ਤੇਰੇ ਨਾਲ ਕਰੀ ਤੀ ਮੈਨੇ, ਤੂੰ ਰੋਟੀ ਤਾਂ ਖਵਾਵੇਂਗੀ ਹੁਣ।
ਸਾਰਾ ਦਿਨ ਮੈਂ ਟਿੱਬਿਆਂ ਦੇ ਵਿੱਚ ਫਿਰੀ ਆ, ਕੁੱਤੇ ਭਕਾਈ ਕਰਦਾ, ਇੱਕ ਗੋਹ ਫਿਰੀ ਸੀ, ਉਹਦੇ ਪਿੱਛੇ ਮੈਂ ਸ- ਮਸਾਲੇ ਵੀ ਲਿਆਤੇ ਸਾਰੇ। ਹੋਰ ਪੈਸੇ ਹੋਰ ਮੈਂ ਕਿੱਥੋਂ ਲੈ ਹਰੇ ਕਰਦਾ ਤੈਨੂੰ?
ਹੋਰ ਖਵਾਊਗਾ ਕੌਣ ਮੈਨੂੰ ਫਿਰ, ਜਦੋਂ ਤੇਰੇ ਮਗਰ ਲੱਗਿਆ ਹੋਇਆ ਸਾਰਾ ਦਿਨ ਤੇਰੇ ਗੋਡੇ ਘੁੱਟਦਾ।
ਤੂੰ ਤਾਂ ਉਰੇ ਪਿਆ ਰਹਿਣਾ ਮੌਜਾਂ ਨਾਲ ਖਾ ਕੇ ਟਿੱਕੀ ਇੱਕ।
ਉਹ ਕਿੱਥੇ ਪਿਆ ਰਹਿਣਾ ਯਾਰ, ਜਦੋਂ ਤੂੰ ਆਉਣਾ ਤੇਰੀਆਂ ਘਰੇ ਲੱਤਾਂ ਘੁੱਟਦਾ ਮੈਂ, ਤੇਰੇ ਤੇਲ ਦੀ ਮਾਲਸ਼ ਮੈਂ ਕਰਦਾ, ਹੋਰ ਤੈਨੂੰ ਕੌਣ ਸਾਂਭਦਾ ਨਹੀਂ।
ਉਹ ਬਸ ਰਹਿਣ ਦਿਆ ਕਰ, ਉਹ ਪੁੱਠੇ ਕੰਮਾਂ ਨੂੰ ਰਹਿਣ ਦਿਆ ਕਰ।
ਉਹ ਤੂੰ ਯਾਰ ਤੇਰੇ ਨਾਲ ਗੱਲ ਮੁੱਕਦੀ ਐ, ਮੈਂ ਤੈਨੂੰ ਛੱਡ ਕੇ ਭਾਜੂਗਾ ਉਰੇ, ਤੈਨੂੰ ਕਿਸੇ ਨੇ ਨਹੀਂ ਸਾਂਭਣਾ।
ਔਰ ਉਹਦੇ ਤੇ ਇੰਨੇ ਟਿੱਕੇ ਖਾਦੇ ਜਿੱਦੇ ਆਪਾਂ ਇੱਥੇ ਆਪਣੇ ਰੋਗਲੇ ਵਾਲੇ ਮਹੰਤਾਂ ਦੇ ਨਹੀਂ ਆਪਣੇ ਡੈਕ ਲਾ ਕੇ ਨੱਚੇ ਤੇ ਉਹਦੇ ਦੋ ਬੋਤਲਾਂ ਪੀ ਗਿਆ ਤੂੰ। ਹਾਂ,
ਉਹ ਕਿਹੜੀਆਂ ਦੋ ਬੋਤਲਾਂ ਪੀਤੀਆਂ ਨੇ ਬਾਬਾ, ਤੂੰ ਹੀ ਕਿਉਂ ਮਰੀ ਜਾਂਦਾ ਯਾਰ, ਤੈਂ ਪੀਤੀ ਤੀ ਦਾਰੂ,
ਉਹ ਕੱਲਾ ਮੈਂ ਕਿੱਥੋਂ ਘੜੀਸ ਗਿਆ ਇੰਨੀਆਂ,
ਫਿਰ ਮੈਂ ਕਿੱਥੋਂ ਪੀ ਗਿਆ ਇੰਨੀਆਂ
ਹੋਰ ਅੰਗਰੇਜ਼ੀ ਦੀਆਂ ਬੋਤਲਾਂ ਦੀਆਂ ਦੋ।
ਦੋ ਬੋਤਲਾਂ ਦੀ ਅੰਗਰੇਜ਼ੀ ਦੇ ਪਾ ਕੇ ਤਾਂ ਤੂੰ ਬੁਗਲੀ ਚ ਲੈ ਗਿਆ ਅੱਧੀ।
ਉਹ ਮੈਂ ਨਹੀਂ ਲੈ ਕੇ ਗਿਆ, ਉੱਥੇ ਸਿੱਟ ਗਿਆ ਉਹ, ਫਿਰ ਮਹੰਤ ਪੀ ਗਿਆ ਹੋਣਾ ਉਹ।
ਉਹ ਜਾਣਦਾ ਮੈਂ ਤੈਨੂੰ ਬਾਬਾ, ਜਾਣਦਾ ਤੈਨੂੰ ਮੈਂ ਸਾਰੀਆਂ ਗੱਲਾਂ।
ਹਾਂ
ਮੈਂ ਹੁਣ ਦੂਜਾ ਬਾਬੇ ਲਵੇ ਜਾਊਂਗਾ, ਉਹਦਾ ਚੇਲਾ ਬਣੂੰਗਾ, ਉਹਨੂੰ ਸਾਰੇ ਉੱਥੇ ਦਾ ਬਣੂ, ਸਾਰੀਆਂ ਗੱਲਾਂ ਦੱਸੂਗਾ ਵੀ ਤੂੰ ਬੁੜੀਆਂ ਛੇੜਦਾ।
ਅੱਛਾ, ਤੂੰ ਉਸ ਦਾ ਬਣੇਗਾ ਹੁਣ ਤੂੰ ਚੇਲਾ, ਮੈਂ ਤੇਰਾ ਵੀ ਭੇਤ ਦੱਸੂਗਾ ਉਹਨੂੰ ਸਾਰਾ।
ਦੱਸ ਦੇ ਤੂੰ ਕੀ ਦੱਸੇਗਾ?
ਹਾਂ ਬਈ ਇਹ ਜਿਹੜੇ ਕਰਤੂਤਾਂ ਇਹ ਕਰਦਾ ਨਾ ਦਾਰੂਆਂ ਪੀ ਪੀ ਕੇ ਲੋਕਾਂ ਨਾਲ, ਕਦੇ ਕੁਛ ਕਰਦਾ ਕਦੇ ਕੁਛ ਕਰਦਾ, ਮੈਂ ਦੱਸੂਗਾ ਸਾਰਾ ਕੁਛ।
ਉਹ ਮੈਂ ਤੂੰ ਕੀ ਦੱਸੇਗਾ ਮੈਨੂੰ, ਮੈਂ ਤਾਂ ਕੁਛ ਕਰਦੀ ਨਹੀਂਗਾ।
ਤੂੰ ਕਾਹਨੂੰ ਕਰਦਾ, ਤੂੰ ਤਾਂ ਸੱਚਾ ਬੰਦਾ, ਬਾਕੀ ਸਾਰੀ ਦੁਨੀਆ ਝੂਠੀ ਫਿਰਦੀ ਹੈ।
ਤੈਂ ਕਿਸੇ ਦੀ ਰਾਹ 'ਚ ਖੜੀ ਕੋਈ ਭੈਣ ਦਾ ਸੁਭਾਗਾ ਨਹੀਂ ਛੱਡਿਆ, ਤੈਂ ਕਿਸੇ ਦੇ ਪਤੀਲੀ ਨਹੀਂ ਛੱਡੀ ਬਾਹਰ 'ਚ ਪਈ ਹੋਈ।
ਉਹ ਚੱਲ ਜੇ ਰਾਹ 'ਚ ਪਈ ਤੇ ਮੈਂ ਚੱਕ ਲਈ, ਫੇਰ ਕੀ ਹੋ ਗਿਆ, ਫੇਰ ਹੋਇਆ ਕੀ ਇਹਦਾ?
ਚੱਕ ਕੇ ਤੂੰ ਕਬਾੜੀਆ ਤੈਨੇ ਆੜਤੀਆ ਬਣਾ ਰੱਖਿਆ, ਤੂੰ ਕਿਸੇ ਦੀ ਚੀਜ਼ ਛੱਡਦਾ ਵੀ ਐ ਕੋਈ? ਪਿੰਡ 'ਚ ਤੈਨੂੰ ਦੱਸਦਾ ਦੇ ਦੇ, ਤੂੰ ਪਿੰਡ ਦੇ ਵਿੱਚ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਈ ਫਿਰਦਾ ਤੂੰ।
ਉਹ ਜਾਣ ਦਿਆ ਕਰ ਚੇਲਿਆ, ਕਿਉਂ ਮੇਰੇ ਪਰਦੇ ਫਰੋਲੀ ਜਾਨਾ ਯਾਰ, ਜਾਣ ਦੇ ਕਰ ਤੂੰ। ਮੈਂ ਆ ਤੈਨੂੰ ਮੈਂ ਇਹੋ ਜਿਹਾ ਸਰਾਫ ਦਿਆਂਗਾ ਨਾ, ਕਿਸੇ ਜੋਕਰਾ ਨਹੀਂ ਰਹਿਣਾ ਤੂੰ।
ਸਰਾਫ ਦੇਣ ਨੂੰ ਆ ਗਿਆ ਤੂੰ ਵੱਡਾ ਭੈਣ ਦੀ।
ਹਾਂ ਉਹ ਸਾਰਾ ਕੁਝ ਜਾਣਦਾ ਮੈਂ, ਸਾਰਾ ਕੁਝ ਜਾਣਦਾ ਮੈਂ।
ਉਹ ਕੀ ਜਾਣਦਾ ਤੈਨੂੰ ਛੁਣਛਣਾ ਨਹੀਂ ਆਉਂਦਾ ਹੈਗਾ, ਉਹੀ ਮਰੀ ਜਾਂਦਾ ਤੂੰ।
ਹਾਂ ਤੇਰੇ ਘਰ ਦੇ ਉਹਦੇ ਹਾੜੇ ਕੱਢਦੇ ਮੇਰੇ ਮੇਰੇ ਸਾਡੇ ਚੇਲਾ ਰੱਖ ਲੈ, ਇਹਨੂੰ ਚੇਲਾ ਰੱਖ ਲੈ, ਆਹ ਇਹ ਦਿੰਦਾ ਚੇਲਿਆਂ ਦੀਆਂ ਸਾਨੂੰ।
ਮੈਂ ਤਾਂ ਮੈਂ ਤਾਂ ਸਾਡੇ ਘਰਦਿਆਂ ਨੂੰ ਇਹ ਰੋਣਾ ਜਿਹੜਾ ਤੇਰੇ ਵਰਗੇ ਲਵੇ ਮੈਨੂੰ ਸਮਾ ਗਏ ਉਹ।
ਉਹ ਉਹਦੇ ਉਹ ਪੈਰੀ ਪੈਂਦੀ ਸੀ ਮੇਰੇ, ਤੇਰੀ ਮਾਂ ਪੈਰੀ ਪੈਂਦੀ ਸੀ ਮੇਰੇ।
ਇਹੋ ਜੀ ਮੇਰੀ ਮਾਂ ਤੀ, ਉਸੇ ਨੇ ਸਮਾਇਆ ਮੈਨੂੰ, ਉਸੇ ਨੇ।
ਹਾਂ ਆਹੋ ਲੱਗ ਰਿਹਾ ਹੁਣ ਤੈਨੂੰ ਸਾਰਾ ਕੁਝ ਸਿੱਖ ਗਿਆ ਤੇ ਹੁਣ ਮੇਰੇ ਜੁੱਤੀਆਂ ਮਾਰਨ ਲੱਗ ਗਿਆ ਤੂੰ।
ਸਿੱਖਣ ਨੂੰ ਕਿਹੜਾ ਤੈਨੇ ਮੈਨੂੰ ਅੰਤਰਜਾਮ ਸਿੱਖਿਆ ਤਿਆ?
ਉਹ ਤੈਨੂੰ ਸਾਰੀਆਂ ਚੀਜ਼ਾਂ ਦਾ ਅੰਤਰ ਦੱਸਿਆ ਮੈਂ, ਸੁਰਮਾ ਬਣਾਉਣਾ ਤੈਨੂੰ ਦੇ ਤਿਆ, ਸੱਪ ਉਠਾਲਣਾ ਮੈਂ ਤੈਨੂੰ ਦੇ ਤਿਆ, ਹੋਰ ਦੱਸ ਤੈਨੂੰ ਕੀ ਛੁਣਛਣਾ ਦੇ ਦਾਂ ਮੈਂ?
ਕਿ ਜਿਹੜੀ ਤੂੰ ਸੁਰਮੇ ਵਾਲੀ ਦਵਾਈ ਰੱਖਦਾ ਨਾ, ਉਹ ਪਾ ਕੇ ਬੁੜੀਆਂ ਦੀ ਅੱਖਾਂ 'ਚ ਤੂੰ ਉਹਦੀਆਂ ਬਾਲੀਆਂ ਕੱਢ ਕੇ ਲੈ ਜਾਣਾ। ਵੱਡਾ ਆਇਆ ਤੂੰ ਸੁਰਮੇ ਦੀ ਦਵਾਈ ਵਾਲਾ।
ਉਹ ਕੀ ਦਿਆ ਚੱਕੀਏ ਨੇ ਬਾਲੀਆਂ, ਕਿਉਂ ਤੂੰ ਝੂਠ ਬੋਲਦਾ ਹੁੰਨਾ, ਝੂਠਾਂ ਦੀ ਪੰਡ ਬੰਨੀ ਫਿਰਦਾ ਤੂੰ।
ਮਿਰਚਾਂ ਪਾ ਕੇ ਪਾ ਕੇ ਮਿਰਚਾਂ ਵਿੱਚ ਸੁਰਮੇ ਦੇ ਤੂੰ ਚੱਕ ਕੇ ਬੁੜੀਆਂ ਦੀਆਂ ਬਾਲੀਆਂ ਖੋਲ ਕੇ ਲੈ ਜਾਣਾ।
ਆਹ ਬੜੀ ਗੱਲ ਕਰਦਾ ਦੇਖ ਲੈ।
ਤੈਨੂੰ ਪਤਾ ਪਤਾ ਤੈਨੂੰ ਕਿੰਨੀਆਂ ਗਾਲਾਂ ਦਿੰਦੀਆਂ ਹੋਣੀਆਂ ਉਹ।
ਹਾਂ ਮੈਂ ਤਾਂ ਲੋਕਾਂ ਦਾ ਭਲਾ ਕਰਦਾ ਵੀ ਅੱਖਾਂ ਤੇ ਬਣਦੀਆਂ ਨੇ, ਹਰੇ ਰੰਗ ਦੀ ਦਵਾਈ ਹੁੰਦੀ ਹੈ ਉਹ।
ਟੱਟੂ ਕਰਦਾ ਤੂੰ ਭਲਾ, ਤਾਂ ਹੀ ਤਾਂ ਤੇਰੇ ਗੋਡੇ ਖੜ ਗਏ।
ਹਾਂ ਮੈਂ ਅੰਬਾਲੇ ਕੈਂਟ ਤੋਂ ਲੈ ਕੇ ਆਇਆ ਸੀ ਉਹ ਦਵਾਈ ਜਿਹੜੀ ਤੂੰ ਕਹਿਣਾ ਵੀ ਉੱਥੋਂ ਉਹ ਕਰਦਾ।
ਗੱਲ ਮੁੱਕਦੀ ਆ ਬਾਬਾ, ਮੈਨੂੰ ਕਿਰਾਏ ਯੋਕਰੇ ਢਾਈ ਸੌ ਰੁਪਇਆ ਦੇ ਦੇ, ਮੈਂ ਆਪਦਾ ਤੇਰੇ ਲਵੋ ਤੇਰਾ ਖਹਿੜਾ ਛੱਡ ਕੇ ਮੈਂ ਤਾਂ ਜਾਊਂਗਾ।
ਹਾਂ ਮੈਂ ਨਹੀਂ ਦਿੰਦਾ ਹੈਗਾ, ਤੂੰ ਜਾਣਾ ਬੇਸ਼ੱਕ ਜਾ, ਮੇਰੇ ਚੇਲੇ ਹੋਰ ਬਥੇਰੇ ਨੇ, ਹੋਰ ਬਥੇਰੇ ਆਉਣਗੇ।
ਤੂੰ ਮੰਨ ਲਈ ਯਾਰ, ਜਿਹਨੂੰ ਜਿਹਨੂੰ ਤੂੰ ਮੰਨੇਗਾ ਤੂੰ ਮੰਨ ਲਈ ਯਾਰ।
ਹਾਂ ਆਹੋ
ਤੂੰ ਐਂ ਕਰ, ਗੱਲ ਖਤਮ ਆ ਯਾਰ, ਤੂੰ ਮੇਰੇ ਪੈਸੇ ਦੇ, ਮੈਂ ਜਾਵਾਂ।
ਤੇਰੇ ਬੁੜੇ ਨੂੰ ਬੁਲਾ ਕੇ ਲਿਆ, ਮੈਂ ਤਾਂ ਉਸ ਨਾਲ ਗੱਲ ਕਰਾਂਗਾ। ਮੇਰੇ ਕੋਲ ਕਿੱਥੇ ਪੈਸੇ ਨੇ?
ਬੋੜੇ ਨੇ ਤੇਰੇ ਗੋਡੇ ਘੁੱਟੇ ਨੇ, ਗੋਡੇ ਤਾਂ ਤੇਰੇ ਮੈਂ ਘੁੱਟੇ ਨੇ।
ਕੁੱਟੇ ਨੇ ਫਿਰ ਤੇਰੇ ਦਾਰੂਆਂ ਨਹੀਂ ਪੀਤੀਆਂ, ਸੁੱਖੇ ਨੇ ਟਿੱਕੀਆਂ ਨਹੀਂ ਖਾਂਦਾ ਰਿਹਾ।
ਕਿ- ਕਿਹੜਾ ਤੈਨੇ ਖਵਾਤਾ ਸੁੱਖਾ ਮੈਨੂੰ, ਨਾਲੇ ਦਾਰੂਆਂ ਪੈਤੀਆਂ।
ਉਹਦਾ ਡੇਲੀ ਕਹਿੰਦਾ, ਬਾਬਾ ਮਸਲ ਕੇ ਦੇ ਦੇ ਇੱਕ ਟਿੱਕੀ, ਬਾਬਾ ਮਸਲ ਕੇ ਦੇ ਦੇ ਇੱਕ ਟਿੱਕੀ। ਉਹ ਮੈਂ ਖੁ- ਉਸ ਤੋਂ ਲਿਆਣਾ ਸੀ ਚੱਕ ਕੇ।
ਫਿਰ ਮੈਂ ਤੇਰਾ ਹਾਥੀ ਖੋਲ ਕੇ ਲੈ ਜਾਊਂਗਾ, ਤੈਨੂੰ ਮੈਂ ਹੁਣ ਕਹਿਣਾ।
ਆਏ ਕਿਵੇਂ ਲੈ ਜਾਏਗਾ? ਸਾਡੇ ਕੋਲੇ ਹਾਥੀ ਵਾਲੇ ਬੰਦੇ ਬਹੁਤ ਨੇ।
ਮੈਂ ਤੈਨੂੰ ਕਹਿਤੀ ਯਾਰ, ਮੈਂ ਤੇਰਾ ਹਾਥੀ ਲੈ ਜੂ।
ਤੈਨੂੰ ਕੱਚੇ ਨੂੰ ਖਾ ਜਾਂਗੇ ਅਸੀਂ।
ਤੂੰ ਤਾਂ ਕਿਤੇ ਕੁੱਦ ਨਾ ਜਾਵੇਂ, ਮੈਂ ਤੇਰਾ ਹਾਥੀ ਖੋਲ ਕੇ ਲੈ ਜੂ, ਤੈਨੂੰ ਮੈਂ ਪਹਿਲਾਂ ਕਹਿ ਰਿਹਾ।
ਹਾਂ, ਮੈਂ ਇੱਕ ਦੱਸਦਾ ਵੀ ਤੇਰੇ ਵਰਗੇ ਬੰਦੇ ਬਹੁਤ ਲੰਘਾਏ ਨੇ ਸਾਨੇ। ਹਾਂ, ਹਰੀ ਓਮ ਹਰੀ ਓਮ।
ਤੂੰ ਹੁਣ ਮੰਨਦਾ ਨਹੀਂ,
ਮੈਂ ਨਹੀਂ ਮੰਨਦਾ, ਮੈਂ ਨਹੀਂ ਇੱਕ ਪੰਜੀ ਵੀ ਦਿੰਦਾ।
ਮੈਂ ਤੇਰਾ ਹਾਥੀ ਲੈ ਜੂ।
ਲੈ ਜਾਏਗਾ ਕਿਵੇਂ? ਬਹੁਤ ਬੰਦੇ ਨੇ ਸਾਡੇ ਕੋਲੇ, ਤੈਨੂੰ ਕੱਚੇ ਨੂੰ ਖਾ ਜਾਂਗੇ।
ਤੂੰ ਤਾਂ ਕਿਤੇ ਕੁੱਦ ਨਾ ਜਾਵੇਂ ਬਾਬਾ।
ਹਾਂ, ਜਿਵੇਂ ਬਿੱਲੇ ਨੂੰ ਭੁੰਨ ਕੇ ਖਾਈਦਾ ਨਾ, ਐਂ ਭੁੰਨ ਕੇ ਖਾ ਜਾਂਗੇ ਅਸੀਂ।
ਉਹ ਕਿਹੜਾ ਪੁੰਨ ਕੇ ਖਾਵੇਂਗਾ ਤੂੰ, ਤੇ ਤੂੰ ਡਿੰਗ ਤਾਂ ਪੱਟ ਕੇ ਗਾਹਾਂ ਜਾਇਆ ਨਹੀਂ ਜਾਂਦਾ, ਵੱਡਾ ਤੂੰ ਮੈਨੂੰ ਖਾਣ ਵਾਲਾ।
ਤੂੰ ਕੋਈ ਉਹੀ ਨਾ ਸਮਝੀ, ਕੋਈ ਨਾ ਤੂੰ ਸਮਝੀ, ਤੇਰੇ ਵਰਗੇ ਛੱਬੀ ਲੰਘਾਏ ਨੇ ਸਾਨੇ।
ਉਹ ਸਾਨੇ ਵੀ ਲੰਘਾਏ ਨੇ, ਜੇ ਤੂੰ ਛੱਬੀ ਲੰਘਾਏ ਨਾ, ਤੇਰੇ ਨਾਲ ਲੜਦੇ ਲੜਦੇ ਮੇਰਾ ਵੀ ਤਜਰਬਾ ਵੱਡਾ ਹੋ ਗਿਆ ਬਾਬਾ।
ਅੱਛਾ ਚੱਲ ਦੇਖ ਲਈ ਝੱਟ ਤੂੰ ਮੇਰੀ, ਜਦ ਤੂੰ ਬੁਲਾ ਲਈ ਕਿਹੜੇ ਬਦਮਾਸ਼ਾਂ ਨੂੰ ਬੁਲਾ ਕੇ ਲਿਆਵੇਂਗਾ।
ਹਾਂ। ਓਏ ਤੇਰੇ ਮੂਹਰੇ ਮੈਂ ਖੰਭ ਮਾਰਦਾ, ਤੂੰ ਆ ਜੀ ਜਦੋਂ ਮਰਜੀ।
ਹਾਂ, ਉਹ ਤੂੰ ਕੰਮ ਕਰ ਯਾਰ ਦਾ ਕੰਮ ਕਰ।
ਮੈਂ ਤੇਰਾ
ਆਹੋ ਹਾਂ, ਹਾਥੀ ਕਿਉਂ ਖੋਲ ਕੇ ਦਿਖਾ ਦੀ ਤੂੰ।
ਉਹ ਮੈਂ ਤੇਰਾ ਹਾਥੀ ਖੋਲਦਾ, ਤੂੰ ਮੇਰੇ ਹਟਾਏ ਦਾ ਹੀ ਐਂ ਖੋਲ ਕੇ ਲਿਜਾਊਂਗਾ, ਤੂੰ ਹਟਾ ਲਈ।
ਹਾਂ, ਤੇਰੇ ਮਾਰ ਮਾਰ ਉੱਥੇ ਨਾ
ਤੂੰ ਕਦੇ ਕੁੱਦ ਨਾ ਜਾਵੇਂ, ਤੂੰ ਆ ਜੀ ਯਾਰ। ਮੈਂ ਨਾ
ਉਹ ਤੂੰ ਦੇਖ ਲਈ ਝੱਟ ਮੇਰੇ ਨਾਲ।
ਉਹ ਤੂੰ ਜਦੋਂ ਮਰਜੀ ਆ ਜੀ ਯਾਰ।
ਉਹ ਤੂੰ ਕੰਮ ਕਰ ਆਪਦਾ, ਤੇਰੇ ਵਰਗੇ ਤੇਤੀ ਫਿਰਦੇ ਨੇ। ਵੱਡਾ ਹੈ ਉਹ ਕਰ।